ਉਹ ਵਿੱਚ ਵਿਦੇਸ਼ਾਂ ਨਾਮ ਕਮਾਇਆ, ਸੋਹਣਾ ਕਾਰੋਬਾਰ ਚਲਾਇਆ, ਪਿੰਡ ਦਾ ਚੇਤਾ ਨਹੀਂ ਭੁਲਾਇਆ।
So yes, very thankful.
ਜੀ, ਅਹ ਜਿੰਨੀ ਕੁ ਮਾਧੁਰੀ ਦੀ ਪੰਜਾਬੀ 'ਚ ਹੱਥ ਤੰਗ ਆ, ਮੇਰਾ ਓਨਾ ਕੁ ਹਿੰਦੀ 'ਚ ਹੱਥ ਤੰਗ ਆ।
ਬੋਲ ਪੰਜਾਬੀ ਨੂੰ, ਬੜੇ ਮਾਣ ਦੇ ਨਾਲ ਕਹਾਂਗੇ ਬੋਲ ਪੰਜਾਬੀ ਨੂੰ। ਹੋ ਮਿੱਤਰਾ ਬੋਲ ਪੰਜਾਬੀ ਨੂੰ, ਹੋ ਬੈਸਟ ਆਫ ਲੱਕ ਪੰਜਾਬੀ ਨੂੰ। ਮਿੱਤਰਾ ਬੋਲ ਪੰਜਾਬੀ ਨੂੰ, ਬੈਸਟ ਆਫ ਲੱਕ ਪੰਜਾਬੀ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਬੋਲ ਪੰਜਾਬੀ ਨੂੰ ਦੇ ਨਾਲ ਤੇ ਮੈਂ ਹਾਂ ਤੁਹਾਡਾ ਹੋਸਟ ਸੋਨੀ ਢਿੱਲੋਂ। ਅ, ਦੋਸਤੋ, ਇਸ ਵਕਤ ਮੇਰੇ ਨਾਲ ਜਿਹੜੀ ਇਹ ਟੀਮ ਖੜੀ ਹੈ, ਇਹ ਕਿਹੜੀ ਖੇਡ ਦੀ ਟੀਮ ਹੈ, ਅ, ਉਹ ਤੁਹਾਨੂੰ ਵੀਡੀਓ ਦੇ ਸ਼ੁਰੂ ਦੇ ਵਿੱਚ ਜਿਹੜੀਆਂ ਝਲਕੀਆਂ, ਜਿਹੜੀਆਂ ਹਾਈਲਾਈਟਸ ਦਿਖੀਆਂ ਨੇ, ਉਹਦੇ ਤੋਂ ਪਤਾ ਲੱਗ ਗਿਆ ਹੋਣਾ। ਬਿਲਕੁਲ ਪੰਜਾਬ ਦੀ ਉਹ ਰਵਾਇਤੀ ਖੇਡ ਖੋ-ਖੋ, ਜਿਸ ਨੂੰ ਅਸੀਂ ਅ, ਬਚਪਨ ਦੇ ਵਿੱਚ ਸਕੂਲਾਂ ਦੇ ਵਿੱਚ ਬਹੁਤ ਖੇਡਿਆ। ਅ, ਮੈਨੂੰ ਲੱਗਦਾ ਕਿ ਜਿਹੜੇ ਮੇਰੇ ਹਾਣ ਦੇ ਨੇ, ਅ, ਉਹਨਾਂ ਨੇ ਹਰੇਕ ਨੇ ਆਪਣੇ ਸਕੂਲ ਦੇ ਵਿੱਚ ਆਪਣੇ ਬਚਪਨ ਦੇ ਵਿੱਚ ਖੇਡਿਆ, ਪਰ ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ, ਜਿਹਨੂੰ ਅਸੀਂ ਜੈਨ ਜੀ ਕਹਿ ਦਿੰਦੇ ਆ, ਸ਼ਾਇਦ ਉਹ ਇਸ ਖੇਡ ਬਾਰੇ ਨਹੀਂ ਜਾਣਦੀ। ਪਰ ਖੁਸ਼ੀ ਹੁੰਦੀ ਹੈ, ਮਾਣ ਹੁੰਦਾ ਹੈ ਆਸਟ੍ਰੇਲੀਆ ਦੇ ਉਹਨਾਂ ਪੰਜਾਬੀਆਂ ਤੇ ਜਿਹੜੇ ਆਪਣੀਆਂ ਜੜ੍ਹਾਂ ਤੋਂ ਦੂਰ ਹੋ ਕੇ ਵੀ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਹੋਏ ਨੇ। ਅ, ਖਾਸ ਤੌਰ ਤੇ ਜੇਕਰ ਅਸੀਂ ਧਾਰਮਿਕ ਜਾਂ ਸੱਭਿਆਚਾਰਕ ਅ, ਪ੍ਰੋਗਰਾਮਾਂ ਦੀ, ਸੱਭਿਆਚਾਰਕ ਫਲਸਫਿਆਂ ਦੀ ਗੱਲ ਕਰੀਏ, ਇਸ ਦੇ ਨਾਲ ਨਾਲ ਖੇਡਾਂ ਦੇ ਨਾਲ ਵੀ ਇਹ ਪੰਜਾਬੀ ਜੁੜੇ ਹੋਏ ਨੇ। ਮੇਰੇ ਨਾਲ ਇਸ ਵਕਤ ਵਿਕਟੋਰੀਅਨ ਈਗਲਸ ਖੋ-ਖੋ ਦੀ ਇਹ ਸਕੁਐਡ ਹੈ। ਇਹ ਉਹ ਟੀਮ ਹੈ ਜਿਨ੍ਹਾਂ ਨੇ ਮੈਲਬਨ ਦੇ ਵਿੱਚ ਆਪਣੀ ਖੋ-ਖੋ ਦੀ ਟੀਮ ਬਣਾਈ ਹੈ। ਅ, ਮੈਂ ਆਫ ਕੈਮਰਾ ਇਹਨਾਂ ਦੇ ਕੋਚ ਨਾਲ ਗੱਲ ਕਰ ਰਿਹਾ ਸੀ। ਮੇਰੀ ਹੈਰਾਨੀ ਦੀ ਗੱਲ ਨਹੀਂ ਰਹੀ ਅ, ਜਦੋਂ ਮੈਨੂੰ ਪਤਾ ਲੱਗਿਆ। ਮੈਨੂੰ ਤਾਂ ਇਹ ਲੱਗਦਾ ਸੀਗਾ ਕਿ ਕੁੜੀਆਂ ਇਕੱਠੀਆਂ ਹੋ ਕੇ ਅ, ਖੋ-ਖੋ ਦੀ ਇਹਨਾਂ ਨੇ ਟੀਮ ਬਣਾ ਲਈ ਹੋਣੀ ਆ, ਸ਼ੁਗਲ ਮੇਲਾ ਕਰਦੀਆਂ ਹੋਣਗੀਆਂ, ਪਰ ਇਹ ਨਿਊਜ਼ੀਲੈਂਡ ਤੱਕ ਆਪਦੀ ਟੀਮ ਨੂੰ ਲੈ ਕੇ ਗਈਆਂ ਸੀ। ਨਿਊਜ਼ੀਲੈਂਡ ਦੀਆਂ ਸਿੱਖ ਗੇਮਾਂ ਦੇ ਵਿੱਚ ਰਿਪਰੈਜ਼ੈਂਟ ਕਰ ਚੁੱਕੀਆਂ ਨੇ ਆਪਦੀ ਟੀਮ ਨੂੰ। ਅ, ਇਸ ਸਾਲ ਯਾਨੀ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਜਦੋਂ ਅ, ਸਿੱਖ ਗੇਮਾਂ ਮੈਲਬਨ ਦੇ ਵਿੱਚ ਹੋਣੀਆਂ ਨੇ, ਤਾਂ ਸਿੱਖ ਗੇਮਾਂ ਦੇ ਵਿੱਚ ਵੀ ਇਹਨਾਂ ਨੇ ਪਾਰਟਿਸਿਪੇਟ ਕਰਨਾ ਹੈ। ਮੈਂ ਗੱਲ ਕਰ ਰਿਹਾ ਸੀ ਇਹਨਾਂ ਦੇ ਕੋਚ ਦੀ, ਇੱਕ ਬਕਾਇਦਾ ਕੋਚ ਨੇ ਅ, ਰਣਦੀਪ ਕੌਰ ਜੀ। ਤੇ ਰਣਦੀਪ ਕੌਰ ਜੀ ਹੁਣਾਂ ਦੀ ਜਿਹੜੀ ਅ, ਮੈਂ ਪ੍ਰਾਪਤੀ ਦੱਸਾਂ ਤਾਂ ਉਹਨਾਂ ਨੇ ਖੋ ਖੋ ਦੇ ਵਿੱਚ ਵਰਲਡ ਕੱਪ ਦੇ ਵਿੱਚ ਆਸਟ੍ਰੇਲੀਆ ਨੂੰ ਰਿਪਰੈਜ਼ੈਂਟ ਕੀਤਾ ਹੋਇਆ। ਮੈਨੂੰ ਪਤਾ ਤੁਸੀਂ ਵੀ ਹੈਰਾਨ ਹੋਵੋਗੇ ਕਿ ਖੋ ਖੋ ਦਾ ਕਿਹੜਾ ਵਰਲਡ ਕੱਪ, ਮੈਨੂੰ ਵੀ ਇਹ ਸੀਗਾ ਵੀ ਖੋ ਖੋ ਦਾ ਕਿਹੜਾ ਵਰਲਡ ਕੱਪ। ਉਹਨਾਂ ਤੋਂ ਜਾਣਾਂਗੇ ਕਿ ਇਹ ਖੋ ਖੋ ਦੀ ਟੀਮ ਬਣਾਉਣ ਦਾ ਆਈਡੀਆ ਕਿਵੇਂ ਆਇਆ ਤੇ ਆਸਟ੍ਰੇਲੀਆ ਦੇ ਵਿੱਚ ਖੋ ਖੋ ਦੀ ਜਿਹੜੀ ਸ਼ੁਰੂਆਤ ਹੈ ਉਹ ਕਦੋਂ ਤੋਂ ਹੁੰਦੀ ਹੈ। ਵੀ ਪਹਿਲਾਂ ਤਾਂ ਕੁੜੀਓ ਤੁਹਾਨੂੰ ਬਹੁਤ ਬਹੁਤ ਵਧਾਈਆਂ। ਮੈਂ ਦੇਖਿਆ ਵੀਡੀਓ ਦੇ ਵਿੱਚ ਬਹੁਤ ਜ਼ੋਰ ਲੱਗਿਆ ਸੀਗਾ। ਮੈਂ ਵੀ ਬਚਪਨ ਦੇ ਵਿੱਚ, ਮੈਨੂੰ ਮਾਣ ਹੈ, ਮੈਂ ਖੋ ਖੋ ਖੇਡੀ ਹੈ ਤੇ ਮੈਂ ਹੁਣ ਤੱਕ ਵੀ ਖੋ ਖੋ ਹੀ ਕਰਦਾ ਰਹਿੰਦਾ ਹਨਾ ਸਾਰੀਆਂ ਚੀਜ਼ਾਂ।
ਤੇ ਪਹਿਲੀ ਗੱਲ ਤਾਂ ਆਪਾਂ ਪਵਨ ਤੁਹਾਡੇ ਤੋਂ ਆਉਂਦੇ ਆ, ਕਿਉਂਕਿ ਜਦੋਂ ਖੋ ਖੋ ਦੀ ਗੱਲ ਆਈ ਸੀ ਨਾ ਭੈਣ, ਮੈਨੂੰ ਪਤਾ ਲੱਗਿਆ ਕਿ ਵੀ ਪਵਨ ਨੇ ਇੱਕ ਟੀਮ ਬਣਾਈ ਆ। ਮੈਨੂੰ ਲੱਗਿਆ ਵੀ ਲੈ ਬਈ ਜਿਵੇਂ ਕਿੱਟੀ ਪਾਰਟੀ ਹੁੰਦੀ ਆ, ਹੁਣ ਉਸੇ ਤਰੀਕੇ ਇਹ ਖੋ ਖੋ ਦੀ ਜਿਹੜੀ ਇਹ ਪਾਰਟੀ ਬਣ ਗਈ ਕੁੜੀਆਂ ਦੀ, ਹੈ ਨਾ?
ਹਾਂਜੀ ਹਾਂਜੀ
ਪਰ ਫਿਰ ਮੈਨੂੰ ਇਹ ਪਤਾ ਲੱਗਦਾ ਕਿ ਇਹ ਟੀਮ ਨਿਊਜ਼ੀਲੈਂਡ ਗਈ ਤੇ ਨਿਊਜ਼ੀਲੈਂਡ ਸਿੱਖ ਗੇਮਾਂ ਦੇ ਵਿੱਚ ਤੁਸੀਂ ਆਪਦੀ ਟੀਮ ਨੂੰ ਲੈ ਕੇ ਗਏ ਸੀ।
ਹਾਂਜੀ
ਨਿਊਜ਼ੀਲੈਂਡ ਸਿੱਖ ਖੇਡਾਂ ਦਾ ਤਜਰਬਾ ਕਿਵੇਂ ਰਿਹਾ? ਪਹਿਲਾਂ ਤਾਂ ਉਹੀ ਆਪਾਂ ਤੁਹਾਡੇ ਤੋਂ ਜਾਣ ਲੈਨੇ ਹਾਂ।
ਹਾਂਜੀ ਨਿਊਜ਼ੀਲੈਂਡ ਦਾ ਸਾਡਾ ਸਿੱਖ ਖੇਡਾਂ ਦਾ ਬਹੁਤ ਵਧੀਆ ਤਜਰਬਾ ਰਿਹਾ। ਉਹਦੇ ਵਿੱਚ ਸਭ ਤੋਂ ਵਧੀਆ ਸੀ ਜਿਹੜੀ ਨਿਊਜ਼ੀਲੈਂਡ ਦੀ ਸਿੱਖ ਟੀਮ ਸੀਗੀ, ਜਿਹੜੀ ਖੋ ਖੋ ਦੀ ਫੈਡਰੇਸ਼ਨ ਸੀਗੀ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਉਹਨਾਂ ਨੇ ਸਾਨੂੰ ਕਿਹਾ ਤੁਸੀਂ ਇੱਥੇ ਆਓ, ਅਸੀਂ ਤੁਹਾਨੂੰ ਸਪਾਂਸਰ ਕਰਦੇ ਹਾਂ। ਸਾਨੂੰ ਅਕਮੋਡੇਸ਼ਨ ਪ੍ਰੋਵਾਈਡ ਕੀਤੀ, ਟਰੈਵਲ ਪ੍ਰੋਵਾਈਡ ਕੀਤਾ, ਤਾਂ ਸਾਡਾ ਥੋੜਾ ਹੌਸਲਾ ਵੱਧ ਗਿਆ ਵੀ ਯਾਰ ਇੰਨਾ ਕੁਝ ਮਿਲ ਰਿਹਾ ਤੇ ਆਪਾਂ ਖੇਡ ਵੀ ਨਹੀਂ ਸਕਦੇ।
ਹੂੰ
ਤੇ ਫਿਰ ਅਸੀਂ ਕੁੜੀਆਂ ਸਾਰੀਆਂ ਇਕੱਠੀਆਂ ਹੋਈਆਂ, ਪੁੱਛਿਆ ਵੀ ਆਪਾਂ ਜਾਣਾ, ਕੁੜੀਆਂ ਕਹਿੰਦੀਆਂ ਚੱਲੋ। ਫਿਰ ਅਸੀਂ ਇੱਥੇ ਆਪਣੇ ਕੁਝ ਸਪਾਂਸਰਸ ਦੇ ਨਾਲ ਗੱਲ ਕੀਤੀ ਤਾਂ ਉਹ ਵੀ ਸਾਰੇ ਰੈਡੀ ਹੋ ਗਏ ਵੀ ਜੇ ਤੁਸੀਂ ਖੇਡ ਰਹੇ ਹੋ ਤਾਂ ਅਸੀਂ ਤੁਹਾਨੂੰ ਇੰਨੀ ਕੁ ਸਪੋਰਟ ਕਰ ਸਕਦੇ ਹਾਂ।
ਜੀ।
ਤਾਂ ਬਸ ਉਹ ਸਾਰਿਆਂ ਦੇ ਮੇਲ ਜੋਲ ਦੇ ਨਾਲ ਤੇ ਸਾਡੀ ਰਣਦੀਪ ਦੇ ਬਸ ਸਾਰਿਆਂ ਨੂੰ ਹੁੰਗਾਰਾ ਭਰਿਆ ਕਿ ਚਲੋ ਵੀ ਆਪਾਂ ਚੱਲਦੇ ਆ। ਤੇ ਸਾਡੇ ਤਿੰਨ ਮੈਚ ਸੀਗੇ।
ਹੂੰ
ਨਿਊਜ਼ੀਲੈਂਡ ਦੀ ਟੀਮ ਆ ਜਿਹੜੀ ਉਹ ਵਰਲਡ ਕੱਪ ਖੇਡ ਚੁੱਕੀ ਆ ਤੇ ਉਹਨਾਂ ਦੇ ਨਾਲ ਮੈਚ ਸੀ, ਥੋੜਾ ਡਰ ਵੀ ਸੀਗਾ, ਬਟ ਉਹਨਾਂ ਨੇ ਸਾਡੀ ਬਹੁਤ ਸਪੋਰਟ ਕੀਤੀ ਤੇ ਅਸੀਂ ਉੱਥੋਂ ਰਨਰ ਅਪ ਰਹੇ।
ਜੀ। ਹੂੰ
ਤਾਂ ਇਹ ਯੰਗ ਕੁੜੀਆਂ ਜਿਹੜੀਆਂ ਇਹਨਾਂ ਨੇ ਪਹਿਲੀ ਵਾਰ ਖੇਡਿਆ ਸੀ, ਇਹਨਾਂ ਨੂੰ ਬਹੁਤ ਹੌਸਲਾ ਮਿਲਿਆ ਗਰਾਊਂਡ 'ਚ ਜਾ ਕੇ ਖੇਡਣ ਦਾ।
ਹੂੰ
ਆਡੀਅੰਸ ਵੱਲੋਂ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਤੇ ਸਾਡੇ ਹੌਸਲੇ ਹੁਣ ਬੁਲੰਦ ਹੈ ਸਿੱਖ ਗੇਮਾਂ 'ਚ ਜਾਣ ਵਾਸਤੇ। ਹਾਂਜੀ
ਬਿਲਕੁਲ ਜੀ, ਸਿੱਖ ਗੇਮਾਂ ਦੇ ਵਿੱਚ ਜਾਣ ਵਾਸਤੇ ਜਿਹੜੇ ਹੌਸਲੇ ਬੁਲੰਦ ਨੇ ਉਹ ਦਿਖ ਵੀ ਰਹੇ ਨੇ। ਇਹਨਾਂ ਦੀ ਗੱਲਬਾਤ ਤੋਂ, ਇਹਨਾਂ ਦੇ ਕੌਨਫੀਡੈਂਸ ਤੋਂ ਪਤਾ ਲੱਗ ਰਿਹਾ ਕਿ ਹੁਣ ਜਿਹੜੀਆਂ ਸਿੱਖ ਗੇਮਾਂ ਉਹਨਾਂ ਦੇ ਵਿੱਚ ਅਸੀਂ ਰਨਰ ਅਪ ਨਹੀਂ ਰਹਿਣਾ, ਸਾਡੀਆਂ ਗੇਮਾਂ ਨੇ, ਅਸੀਂ ਵਿਨਰ ਹੋਣਾ। ਰਨ ਬਿਲਕੁਲ ਜੀ, ਰਣਦੀਪ ਹੁਣਾਂ ਨਾਲ ਗੱਲ ਕਰਾਂਗੇ।
ਹਾਂਜੀ, ਹੁਣ ਅਸੀਂ ਟਰੋਫੀ ਲੈ ਕੇ ਆਵਾਂਗੇ।
ਰਣਦੀਪ, ਜਿਵੇਂ ਆਪਣੀ ਮੈਨੂੰ ਸੱਚੀ ਮੈਨੂੰ ਨਹੀਂ ਪਤਾ ਸੀਗਾ ਕਿ ਖੋ ਖੋ ਦੇ ਵਰਲਡ ਕੱਪ ਹੁੰਦੇ ਨੇ, ਖੋ ਖੋ ਦੀਆਂ ਟੀਮਾਂ ਹੁੰਦੀਆਂ ਨੇ। ਪਹਿਲਾਂ ਆਪਾਂ ਉਸੇ ਵਰਲਡ ਕੱਪ ਦੀ ਗੱਲ ਕਰ ਲਈਏ। ਖੋ ਖੋ ਦਾ ਵਰਲਡ ਕੱਪ ਤੁਸੀਂ ਦਿੱਲੀ, ਨਿਊ ਦਿੱਲੀ ਗਏ, ਆਸਟ੍ਰੇਲੀਆ ਨੂੰ ਰਿਪਰੈਜ਼ੈਂਟ ਕੀਤਾ, ਤੇ ਇਹ ਪੰਜਾਬੀ ਖੇਡਦੇ ਨੇ ਕਿ ਬਾਕੀ ਦੇਸ਼ ਦੇ ਹੋਰ ਹਿੱਸੇ ਦੇ ਲੋਕ ਵੀ ਖੇਡਦੇ ਨੇ?
ਹਾਂਜੀ। ਨਹੀਂ ਜੀ, ਪਹਿਲਾਂ ਤੇ ਮੈਂ ਦੱਸਣਾ ਚਾਹੂੰਗੀ, ਮਾਦਰੀ ਵੀ ਮੇਰੇ ਨਾਲ ਪਲੇ ਕਰਕੇ ਆਇਆ ਵਰਲਡ ਕੱਪ, ਤੇ ਅਸੀਂ ਫਰਸਟ ਇੱਥੇ ਦੇ ਮੈਲਬਨ ਦੀਆਂ ਕੁੜੀਆਂ ਸੀ ਜਿਨ੍ਹਾਂ ਨੇ ਪਲੇ ਕੀਤਾ।
ਜੀ।
ਤੇ ਆਹ ਇਹ ਤੁਸੀਂ ਪੁ- ਪੁੱਛਿਆ ਵੀ ਪੰਜਾਬੀ ਵੀ ਖੇਡਦੇ ਕਿ ਗੋਰੇ ਵੀ ਖੇਡਦੇ? ਹਾਂਜੀ, ਗੋਰੇ ਵੀ ਬਹੁਤ ਖੇਡਦੇ ਨੇ।
ਅੱਛਾ ਜੀ।
ਪਹਿਲਾਂ ਸਾਡੀ ਪੰਜਾਬੀਆਂ ਦੀ ਟੀਮ ਸੀ, ਪਰ ਫਿਰ ਉਹ ਪਾਸਪੋਰਟ ਕਹਿੰਦੇ ਵੀ ਆਸਟ੍ਰੇਲੀਅਨ ਚਾਹੀਦਾ, ਉਹਦੇ ਕਰਕੇ ਸਾਨੂੰ ਅੱਧੀ ਟੀਮ ਜਿਹੜੀ ਰਿਪਲੇਸ ਕਰਨੀ ਪਈ ਗੋਰਿਆਂ ਨਾਲ, ਤੇ ਗੋਰੀਆਂ ਕੁੜੀਆਂ ਸਾਡੇ ਨਾਲੋਂ ਬੈਟਰ ਖੇਡ ਕੇ ਆਈਆਂ ਉੱਥੇ।
ਹਾਂ। ਹੂੰ ਹੂੰ
ਹਾਂਜੀ, ਬਹੁਤ ਉਹਨਾਂ ਨੂੰ ਲਗਾਵ ਆ, ਹਜੇ ਵੀ ਜੁੜੀਆਂ ਹੋਈਆਂ ਉਹ।
ਤੇ ਕੀ ਮਤਲਬ ਜੇ ਮੈਂ ਉਹਨਾਂ ਦੇ ਪ੍ਰੋਸਪੈਕਟ ਤੋਂ ਗੱਲ ਕਰਾਂ, ਉਹਨਾਂ ਦਾ ਪੁਆਇੰਟ ਆਫ View ਕੀ ਆ, ਉਹ ਕਿਵੇਂ ਖੋ ਖੋ ਨੂੰ ਦੇਖਦੇ ਨੇ ਗੋਰੇ?
ਗੋਰਿਆਂ ਨੂੰ ਇਹ ਬੜੀ ਦਿਲਚਸਪ ਗੇਮ ਲੱਗ ਰਹੀ ਆ।
ਹੂੰ
ਉਹ ਕਹਿੰਦੇ ਵੀ ਇੰਨੀ ਫਾਸਟ ਗੇਮ, ਸਾਨੂੰ ਲੱਗਦਾ ਸੀ ਕਿ ਖੋ ਖੋ ਨਾਰਮਲ ਚੀਜ਼ ਹੈ, ਹਨਾ, ਵੀ ਜਦੋਂ ਟ੍ਰੇਨਿੰਗ ਚ ਆਏ ਉਹ, ਉਹਨਾਂ ਨੇ ਡਾਈਵਿੰਗ ਇੰਨੀ ਵਧੀਆ ਉਹ ਡਾਈਵਿੰਗ ਕਰਦੇ ਨੇ, ਉਹ ਤੇ ਉੜਦੇ ਹੀ ਜਾਂਦੇ ਨੇ ਇੱਕ ਦੂਜੇ ਨੂੰ, ਹਨਾ, ਅਟੈਕ ਕਰਨ ਦੇ ਲਈ।
ਹੂੰ ਹੂੰ ਹੂੰ
ਅਸੀਂ ਹਜੇ ਸੋਚ ਕੇ ਡਰ ਜਾਂਦੇ ਆ ਵੀ ਨਹੀਂ, ਗਿੱਟੇ ਗੋਡੇ ਨਾ ਆਪਣੇ ਦੁਖਣ ਲੱਗ ਪੈਣ, ਪਰ ਗੋਰੇ ਤਾਂ ਬਹੁਤ ਇੰਜੋਏ ਕਰ ਰਹੇ ਆ।
ਹੂੰ ਜੀ। ਹੂੰ ਤੇ ਜੇਕਰ ਹੁਣ ਆਸਟ੍ਰੇਲੀਆ ਦੀ ਗੱਲ ਕਰ ਲਈਏ, ਆਸਟ੍ਰੇਲੀਆ ਦੇ ਵਿੱਚ ਖੋ-ਖੋ ਦੀ ਟੀਮ ਕਦੋਂ ਬਣਦੀ ਹੈ ਪਹਿਲੀ ਵਾਰੀ?
ਪਹਿਲੀ ਵਾਰੀ ਅਕਤੂਬਰ ਦੋ ਹਜ਼ਾਰ ਚੌਵੀ ਚ ਬਣੀ ਸੀ, ਕਿਉਂਕਿ ਅਸੀਂ ਜਨਵਰੀ ਚ ਦੋ ਹਜ਼ਾਰ ਪੱਚੀ ਚ ਜਾਣਾ ਸੀਗਾ ਵਰਲਡ ਕੱਪ, ਤੇ ਉਦੋਂ ਪ੍ਰੈਕਟਿਸ ਸ਼ੁਰੂ ਹੋਈ।
ਜੀ ਜੀ
ਫਿਰ ਔਨ ਐਂਡ ਆਫ, ਹਾਂਜੀ ਜਾਣਾ ਆ, ਨਹੀਂ ਜਾਣਾ ਆ, ਪਤਾ ਨਹੀਂ ਸਿਟੀਜ਼ਨਸ ਲੈ ਕੇ ਜਾਣੇ ਆ, ਸਾਨੂੰ ਵਾਰੀ ਆਉਣੀ ਆ ਕਿ ਨਹੀਂ ਆਉਣੀ ਆ, ਤੇ ਇਦਾਂ ਹੀ ਕਰਦੇ ਕਰਾਉਂਦੇ ਦੋ ਤਿੰਨ ਮਹੀਨੇ ਇਦਾਂ ਹੀ ਨਿਕਲ ਗਏ।
ਹੂੰ ਹੂੰ
ਦਸੰਬਰ 'ਚ ਸਾਡੇ ਕੈਂਪ ਲੱਗੇ, ਜਨਵਰੀ 'ਚ ਅਸੀਂ ਗੇਮ ਖੇਡ ਕੇ ਆਏ ਆ।
ਹੂੰ
ਬਹੁਤ ਲੱਕੀ ਸੀਗੇ ਅਸੀਂ, ਵਰਲਡ ਕੱਪ ਖੇਡ ਕੇ ਆਏ ਆ।
ਹੂੰ
ਅਗਲੀ ਜਨਰੇਸ਼ਨ ਲਈ ਤੇ ਚਲੋ ਰਾਹ ਖੋਲ ਦਿੱਤੇ ਅਸੀਂ।
ਹੂੰ ਬਿਲਕੁਲ ਜੀ, ਇਹੀ ਗੱਲਾਂ ਹੁੰਦੀਆਂ ਨੇ ਜਦੋਂ ਜਿਹੜਾ ਤਜਰਬਾ ਸਾਡੇ ਕੋਲੇ ਹੋਵੇ, ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਉਹ ਤਜਰਬਾ ਪਾਸ ਕਰਦੇ ਹਾਂ।
ਹਾਂਜੀ।
ਕੁੱਲ ਜੇ ਅੱਜ ਮੈਂ ਹੁਣ ਤੁਹਾਡੀ ਪ੍ਰੈਕਟਿਸ ਚੱਲ ਰਹੀ ਆ, ਕਿਉਂਕਿ ਸਾਰੀ ਟੀਮ ਨਹੀਂ ਹਜੇ ਆਈ, ਟੀਮ ਦੇ ਵਿੱਚ ਕੁੱਲ ਕਿੰਨੀਆਂ ਲੜਕੀਆਂ ਨੇ? ਇੱਕ ਟੀਮ ਹੈ ਜਾਂ ਜੂਨੀਅਰ ਸੀਨੀਅਰ ਟੀਮਾਂ ਨੇ?
ਫਿਲਹਾਲ ਸਾਡੇ ਵਿਕਟੋਰੀਅਨ ਈਗਲ 'ਚ ਪੱਚੀ ਛੱਬੀ ਕੁੜੀਆਂ ਤੋਂ ਜ਼ਿਆਦਾ ਹੀ ਨੇ, ਤੇ ਸਾਡੀਆਂ ਦੋ ਟੀਮਾਂ ਆਲਰੇਡੀ ਬਣ ਚੁੱਕੀਆਂ।
ਜੀ
ਇੱਕ ਜਿਹੜੀ ਨੈਸ਼ਨਲ ਖੇਡ ਕੇ ਆਈ ਆ, ਇਹਨਾਂ ਵਿੱਚ ਜਿਹੜੇ ਆ ਸਾਰੇ ਬਲੂ ਐਂਡ ਹੈਗੇ ਨੇ, ਸਾਰੇ ਨੈਸ਼ਨਲ ਵੀ ਖੇਡ ਕੇ ਆਏ ਆ, ਤੇ ਨਿਊਜ਼ੀਲੈਂਡ ਖੇਡ ਕੇ ਆਏ ਆ ਸਿੱਖ ਗੇਮਸ।
ਜੀ ਜੀ
ਇਹ ਦੋ ਟੀਮਸ ਤੇ ਇਹੀ ਨੇ, ਤੇ ਹੁਣ ਦੋ ਟੀਮਾਂ ਹਜੇ ਅਸੀਂ ਹੋਰ ਪ੍ਰਪੇਅਰ ਕਰ ਰਹੇ ਹਾਂ।
ਹੂੰ ਜੀ। ਸਭ ਤੋਂ ਜੂਨੀਅਰ, ਸਭ ਤੋਂ ਛੋਟੀ ਉਮਰ ਦੀ ਕਿਹੜੀ ਲੜਕੀ ਹੈ ਜੀ?
ਆ
ਮਹਿਰੀਨ ਛੋਟੀ ਹੈ, ਅੱਜ ਆਈ ਆ।
ਮਹਿਰੀਨ,
ਜੀ।
ਤੇ ਜਿਹੜੀਆਂ, ਹਾਂਜੀ, ਇਹ ਜਿਹੜੀਆਂ ਹਾਂ ਤੇਰਾਂ ਨੇ, ਮਾਇਰਾ ਤੇ ਨਵਕਿਰਤ, ਇਹ ਦੋਨੋਂ ਨਿਊਜ਼ੀਲੈਂਡ ਖੇਡ ਕੇ ਆਈਆਂ ਸਾਡੇ ਨਾਲ।
ਅਰੁਸ਼ਾ, ਮਾਇਰਾ, ਨਵੂ, ਇਹ ਸਾਰੇ ਅੰਡਰ ਬਾਰਾਂ ਹੀ ਨੇ I think ਹਜੇ।
ਬਾਣੀ ਸੋਲਾਂ ਦੀ ਆ, ਇਹ ਨੈਸ਼ਨਲ ਤੇ ਨਿਊਜ਼ੀਲੈਂਡ ਦੋਨੋਂ ਖੇਡੀ ਆ ਸਾਡੇ ਨਾਲ। ਤੇ ਮਹਿਰੀਨ ਅੱਜ ਸਾਡੇ ਨਾਲ ਹੁਣ ਖੇਡਣ ਲੱਗੇ ਆ। ਅਸੀਂ ਮੰਮੀ ਤੇ ਜਿਹੜੀਆਂ ਮਾਵਾਂ ਧੀਆਂ ਵਾਲੀਆਂ ਟੀਮਾਂ ਹੀ ਬਣੀਆਂ ਹੋਈਆਂ ਨੇ ਸਾਡੇ ਇਹਦੇ ਵਿੱਚ।
ਹੂੰ
ਅਸੀਂ ਕਾਫੀ ਹੈਗੀਆਂ ਨੇ ਜਿਹੜੀਆਂ ਮਦਰ ਡਾਟਰ ਹੀ ਹੈਗੀਆਂ ਪਲੇ ਕਰ ਰਹੀਆਂ। ਅਸੀਂ ਤਾਂ ਸਿਰਫ ਇਹਨਾਂ ਨੂੰ ਸਿਖਾਉਣ ਲਈ ਆਈਆਂ ਸੀਗੀਆਂ ਕਿ ਕੁੜੀਆਂ ਨੂੰ ਸਿਖਾਉਣਾ।
ਹੂੰ
ਇਹਨਾਂ ਨੂੰ ਸਿਖਾਉਂਦੇ ਸਿਖਾਉਂਦੇ ਆਪ ਦੀ ਖੋ ਖੋ ਜਾਗ ਪਈ ਤੇ ਫਿਰ ਹੁਣ ਅਸੀਂ ਆਪ ਵੀ ਖੇਡਣ ਲੱਗ ਗਏ।
ਹੂੰ
ਤਾਂ ਹੁਣ ਅਸੀਂ ਇੱਕ ਓਵਰ ਪੱਚੀ ਵਾਲੀ ਟੀਮ ਬਣਾਈ ਆ। ਵੈਸੇ ਨਹੀਂ ਚੱਕ ਦਿਆਂਗੇ ਫੱਟੇ ਅਸੀਂ।
ਬਿਲਕੁਲ ਜੀ, ਮਾਵਾਂ ਤੇ ਧੀਆਂ ਰਲ ਬੈਠੀਆਂ ਨਹੀਂ ਮਾਏ ਹੋਏ, ਰਲ ਬੈਠੀਆਂ ਨਹੀਂ, ਇਹ ਰਲ ਕੇ ਖੇਡਦੀਆਂ ਵੀ ਨੇ।
ਹਾਂਜੀ, ਬਸ ਹੁਣ ਖੇਡ ਰਹੀਆਂ ਨੇ। ਹਾਂਜੀ
ਕਿਉਂਕਿ ਮੈਂ ਤੁਹਾਡਾ ਜੂਨੀਅਰ ਦਾ ਤਾਂ ਪੁੱਛ ਲਿਆ ਵੀ ਸਭ ਤੋਂ ਛੋਟੀ ਉਮਰ ਕਿਹੜੀ ਆ, ਮੈਂ ਇਹ ਨਹੀਂ ਪੁੱਛਦਾ ਕਿ ਸਭ ਤੋਂ ਵੱਡੀ ਉਮਰ ਵਾਲੀ ਕਿਹੜੀ ਆ, ਕਿਉਂਕਿ ਕੁੜੀਆਂ ਨੂੰ ਇਹ ਸਵਾਲ ਨਹੀਂ ਪੁੱਛਣਾ ਚਾਹੀਦਾ।
ਹਾਂਜੀ। ਨਹੀਂ ਅਸੀਂ ਨਹੀਂ, ਮੈਂ ਚਾਲੀ ਆ ਤੇ ਮੈਂ ਅੱਜ ਤੋਂ ਵੀਹ ਸਾਲ ਪਹਿਲਾਂ ਖੋ ਖੋ ਖੇਡੀ ਸੀ ਸਕੂਲ ਟਾਈਮ।
ਹਾਂ
ਉਦੋਂ ਮੈਂ ਸਟੇਟ ਤੱਕ ਖੇਡੀ ਆ ਖੋ ਖੋ, ਤੇ ਉਸ ਤੋਂ ਬਾਅਦ ਫਿਰ ਵਿਆਹ ਹੋ ਗਿਆ, ਬੱਚੇ ਹੋ ਗਏ, ਇੱਧਰ ਆ ਗਏ ਤੇ ਬਿਜ਼ੀ ਹੋ ਗਏ ਆਪਣੀ ਲਾਈਫ ਦੇ ਵਿੱਚ। ਤੇ ਜਦੋਂ ਇਹ ਵਰਲਡ ਕੱਪ ਗਏ ਆ, ਉਦੋਂ ਇਹਨਾਂ ਨੇ ਮੈਨੂੰ ਜ਼ਰੂਰ ਕਿਹਾ ਸੀ। ਮੈਂ ਕਿਹਾ ਯਾਰ ਹੁਣ ਚਾਲੀ ਦੇ ਹੋ ਗਏ ਆ, ਬੱਚੇ ਹੋ ਗਏ, ਗੋਡੇ ਦੁਖਦੇ, ਕਿੱਥੇ ਖੇਡਣਾ? ਇਹ ਕਹਿੰਦੇ ਚੱਲ ਤੂੰ ਕੁਝ ਨਹੀਂ ਕਰਨਾ, ਬੱਚਿਆਂ ਨੂੰ ਲੈ ਆ।
ਹੂੰ
ਤਾਂ ਫਿਰ ਇਹ ਮੈਂ ਅਮਨ ਭੈਣ ਹੋਣਾ ਨਾਲ ਗੱਲ ਕੀਤੀ, ਮੈਂ ਕਿਹਾ ਵੀ ਆਪਾਂ ਬੱਚਿਆਂ ਨੂੰ ਲੈ ਚੱਲੀਏ। ਇਹਨਾਂ ਨੂੰ ਪਹਿਲੇ ਦਿਨ ਜਦੋਂ ਅਸੀਂ ਲੈ ਕੇ ਆਏ ਤਾਂ ਇਹਨਾਂ ਨੂੰ ਕਹਿੰਦੇ ਨਹੀਂ ਨਹੀਂ, it's too hard, ਵੀ ਅਸੀਂ ਨਹੀਂ ਪਲੇ ਕਰਨੀ।
ਹੂੰ
ਤਾਂ ਫਿਰ ਲੱਗਿਆ ਕਿ ਨਹੀਂ, ਗਰਾਊਂਡ 'ਚ ਉਤਰਨਾ ਹੀ ਪੈਣਾ ਇਹਨਾਂ ਨੂੰ ਦਿਖਾਉਣ ਲਈ, ਜੇ ਮਾਵਾਂ ਕਰ ਸਕਦੀਆਂ, ਅਸੀਂ ਤੁਹਾਡੇ ਤੋਂ ਵੱਡੀਆਂ ਨੇ, ਤਾਂ ਫਿਰ ਤੁਸੀਂ ਕਿਉਂ ਨਹੀਂ ਕਰ ਸਕਦੇ? ਤਾਂ ਫਿਰ ਇਹਨਾਂ ਨੂੰ ਵੀ ਲੱਗਿਆ, ਜਦੋਂ ਨਿਊਜ਼ੀਲੈਂਡ ਖੇਡਿਆ ਬੱਚੇ, ਇਹਨਾਂ ਦਾ ਬਹੁਤ ਉਤਸ਼ਾਹ ਵਧਿਆ ਤੇ ਹੁਣ ਬਸ ਅਸੀਂ ਉਦੋਂ ਦੇ ਲੱਗੇ ਹੋਏ ਹਾਂ। ਹਾਂਜੀ
ਬਿਲਕੁਲ ਜੀ, ਇਸ ਉਮਰ 'ਚ ਆ ਕੇ ਗੋਡੇ ਬਦਲਾਉਣ ਵਾਲੇ ਹੋ ਜਾਂਦੇ ਨੇ, ਪਰ ਤੁਸੀਂ ਖੇਡਣ ਦਾ ਹੌਸਲਾ ਕੀਤਾ, ਤੁਹਾਡੇ ਲਈ ਇਹੀ ਮਾਣ ਦੀ ਗੱਲ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ ਹਾਂ।
ਮੈਂ ਮਾਧੁਰੀ ਜੀ ਉਹਨਾਂ ਨਾਲ ਵੀ ਗੱਲ ਕਰਨਾ ਚਾਹੂੰਗਾ।
ਆਓ ਜੀ।
ਪਲੀਜ਼ ਮਾਧੁਰੀ,
ਨਵ, ਤੂੰ ਇੱਧਰ ਭੱਜ।
आप पंजाबी समझते हो?
ਵਿਦ ਮਾਇਰਾ।
समझती हूँ, मगर बात नहीं कर सकती।
नहीं, कोई बात नहीं है। अ, आप कौन सी स्टेट से हो, अगर मैं इंडिया की बात करूं?
कर्नाटक से हूँ, बेंगलोर।
कर्नाटक से, बेंगलोर। सो अगर बेंगलोर की बात करें तो बेंगलोर में भी खो खो को खो खो कहते हैं कि कुछ और कहते हैं?
खो खो ही कहते हैं।
क्योंकि कबड्डी को तो कई जगह कुछ और कहते हैं, कुछ और कहते हैं।
नहीं, खो खो एंड कबड्डी बोलते हैं।
हाँ, वो महाराष्ट्र में हाँ तू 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 भी शायद कुछ ऐसा।
हाँ, दोनों। शायद नहीं, महाराष्ट्र, कर्नाटका सभी कबड्डी खो खो ही बोलते हैं।
हाँ, कबड्डी, खो खो।
ਕਬੱਡੀ, ਹਾਂ।
हाँ
ਹਾਂ, ਕੋਕੜੀ।
तो वहाँ वहाँ के स्कूल में भी आप लोग क्या?
हाँ, मैं स्कूल में खेल चुकी हूँ, बाद में खेल नहीं पाई।
हम्म
अभी इधर आकर रणदीप और मैं वर्ल्ड कप खेले, वो भी लास्ट मिनट में हम हम लोगों को पता चला through Facebook.
जी
Then we joined and we couldn't play, you know, practice much, but we did go and play there. So we are very thankful uh, to play, represent our Kho Kho ancient game uh, in the World Cup level. So we are also we are thankful to Sikh community. So Pawan and um, uh, Aman all are supporting us to build a good team. So yes, very thankful.
ਜੀ। ਜਿੰਨੀ ਕੁ ਮਾਧੁਰੀ ਦੀ ਪੰਜਾਬੀ 'ਚ ਹੱਥ ਤੰਗ ਆ, ਮੇਰਾ ਓਨਾ ਕੁ ਹਿੰਦੀ 'ਚ ਹੱਥ ਤੰਗ ਆ। ਸੋ ਮੈਂ ਜ਼ਿਆਦਾ ਹਿੰਦੀ ਨਹੀਂ ਬੋਲੂੰਗਾ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਖੋ ਖੋ ਨੇ ਜਿੱਥੇ ਇਹਨਾਂ ਕੁੜੀਆਂ ਨੂੰ ਇਕੱਠੇ ਕੀਤਾ, ਉਸ ਦੇ ਨਾਲ ਨਾਲ ਖੋ ਖੋ ਨੇ ਅਲੱਗ-ਅਲੱਗ ਜਿਹੜੀਆਂ ਸਟੇਟਸ ਨੇ, ਅਲੱਗ-ਅਲੱਗ ਜਿਹੜੇ ਸੱਭਿਆਚਾਰ ਹੈ, ਉਹਨਾਂ ਨੂੰ ਵੀ ਇੱਕ ਸਟੇਜ ਤੇ ਇਕੱਠਾ ਕੀਤਾ, ਜਿਹਦੇ ਨਾਲ ਪਿਆਰ ਭਾਈਚਾਰਾ ਵੱਧਦਾ, ਜਿਹਦੀ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਕੁੜੀਓ, ਮੈਨੂੰ ਲੱਗਦਾ ਕਿ ਹੁਣ ਪ੍ਰੈਕਟਿਸ ਤੁਸੀਂ ਕਰਕੇ ਥੱਕ ਗਏ ਹੋਵੋਗੇ, ਤੁਸੀਂ ਹੋਰ ਵੀ ਪ੍ਰੈਕਟਿਸ ਕਰਨੀ ਆ। ਪਰ ਪਵਨ, ਜੇ ਕਿਸੇ ਹੋਰ ਨੇ ਵੀਡੀਓ ਦੇਖ ਕੇ ਕਿਹਾ ਕਿ ਅਸੀਂ ਵੀ ਖੋ ਖੋ ਖੇਡਣੀ ਆ, ਸਾਨੂੰ ਵੀ ਅਸੀਂ ਵੀ ਟੀਮ ਜੁਆਇਨ ਕਰਨੀ ਆ, ਜਾਂ ਮੈਲਬਨ ਦੇ ਨਾਰਥ ਵੈਸਟ ਦੇ ਵਿੱਚ ਜਾਂ ਹਨਾ ਕਿਤੇ ਹੋਰ ਟੀਮ ਬਣਾਉਣੀ ਆ, ਤਾਂ ਤੁਸੀਂ ਉਹਨਾਂ ਦੀ ਹੈਲਪ ਕਰ ਸਕਦੇ ਹੋ?
ਹਾਂਜੀ, ਡੈਫੀਨਿਟਲੀ ਜੀ। ਅਸੀਂ ਆਲਰੇਡੀ ਆਪਣਾ ਵਿਕਟੋਰੀਅਨ ਈਗਲਸ ਦਾ ਫੇਸਬੁੱਕ ਪੇਜ ਬਣਾਇਆ ਹੋਇਆ। ਸਾਨੂੰ ਆਏ ਆ ਜਿੰਨੀਆਂ ਯੰਗ ਕੁੜੀਆਂ ਆਉਣਗੀਆਂ, ਉਹ ਸਾਰੀਆਂ ਖੇਡ ਦੇ ਨਾਲ ਜੁੜਨਗੀਆਂ ਤੇ ਜਿੰਨੀ ਖੇਡ ਵਧੂਗੀ, ਆਪਣੇ ਲਈ ਤਾਂ ਫਾਇਦਾ ਹੀ ਆ ਵੀ ਆਪਣੇ ਸਾਰੇ ਇੱਥੇ ਫਿਰ ਆਪਾਂ ਇੱਥੇ ਟੀਮਾਂ ਕਰਾਇਆ ਕਰਾਂਗੇ। ਸਾਡਾ ਹੈਗਾ ਸੁਪਨਾ ਕਿ ਵਿਕਟੋਰੀਅਨ ਈਗਲਸ ਦੀ ਅਸੀਂ ਆਪਣਾ ਜਿਹੜਾ ਵਿਕਟੋਰੀਆ ਦੀ ਇੱਕ ਲੀਗ ਕਰਾਇਆ ਕਰਾਂਗੇ ਅੱਗੇ ਚੱਲ ਕੇ, ਬਟ ਐਟ the moment ਸਾਡੇ ਕੋਲੇ ਦੋ ਟੀਮਾਂ ਨੇ। ਬਟ ਹਾਂ, ਮੋਸਟ welcome ਆ, ਜਿੱਥੇ ਮਰਜ਼ੀ ਟੀਮ ਬਣਾਓ। ਸਾਡੇ ਕੋਲ ਕੋਚ ਹੈਗੇ ਨੇ, ਫ੍ਰੀ ਕੋਚਿੰਗ ਦਿੰਨੇ ਆ।
ਹੂੰ
ਸਿਰਫ ਪੰਜਾਹ ਡਾਲਰ ਰਜਿਸਟ੍ਰੇਸ਼ਨ ਫੀ ਆ ਜਿਹੜੀ ਉਹ ਸਾਲ ਦੀ ਲੈਂਦੇ ਆ, ਬਟ ਬਾਕੀ ਅਸੀਂ ਸਾਰਾ ਫ੍ਰੀ ਕੋਚਿੰਗ ਆ ਸਾਰਾ ਕੁਝ। ਤੇ ਹਫਤੇ ਦੇ ਵਿੱਚ ਪੰਜ ਦਿਨ ਟ੍ਰੇਨਿੰਗ ਹੋ ਰਹੀ ਆ। ਤਿੰਨ ਦਿਨ ਅਸੀਂ ਬਲੈਕਬਰਨ ਟ੍ਰੇਨਿੰਗ ਕਰਦੇ ਆ, ਦੋ ਦਿਨ ਅਸੀਂ ਬੈਰਕ ਕਰਦੇ ਆ, ਜਿੱਥੇ ਆਪਾਂ ਗਰਾਊਂਡ 'ਚ ਖੜੇ ਆ ਐਟ the moment. ਤੇ ਜੇ ਜੇ ਵੀ ਕਿਸੇ ਨੂੰ ਕੋਈ ਵੀ ਲੋੜ ਹੋਊਗੀ, ਫੇਸਬੁੱਕ ਤੇ ਰਣਦੀਪ ਦੇ ਨਾਲ ਕੰਟੈਕਟ ਕਰ ਸਕਦੇ ਨੇ, ਮੇਰੇ ਨਾਲ ਪਵਨ ਬਰਾੜ ਦੇ ਨਾਲ ਕੰਟੈਕਟ ਕਰ ਸਕਦੇ ਨੇ ਤੇ ਸਾਡੇ ਪੇਜ ਨੂੰ ਫਾਲੋ ਕਰੋ ਤੇ ਅਸੀਂ ਤੁਹਾਡੀ ਜਿੰਨੀ ਵੀ ਮਦਦ ਕਰ ਸਕਦੇ ਹਾਂ, ਅਸੀਂ ਕਰਾਂਗੇ। ਹਾਂਜੀ।
ਬਿਲਕੁਲ ਜੀ, ਜਿਹੜੀਆਂ ਡਿਟੇਲਸ ਨੇ ਉਹ ਵੀ ਸਕਰੀਨ ਤੇ ਚੱਲ ਰਹੀਆਂ ਨੇ, ਪਵਨ ਹੁਣਾਂ ਦਾ ਨੰਬਰ ਵੀ ਸਕਰੀਨ ਤੇ ਆ। ਜੇਕਰ ਤੁਸੀਂ ਇਹਨਾਂ ਨਾਲ ਗੱਲ ਕਰਨੀ ਹੈ, ਇਹਨਾਂ ਨੂੰ ਸਿੱਧਾ ਹੀ ਕਾਲ ਕਰ ਸਕਦੇ ਹੋ।
ਤੁਸੀਂ ਦੱਸਿਆ ਵੀ ਹਫ਼ਤੇ 'ਚ ਪੰਜ ਦਿਨ ਪ੍ਰੈਕਟਿਸ ਕਰਦੇ ਹੋ।
ਹਾਂਜੀ।
ਮੈਨੂੰ ਲੱਗਦਾ ਵੀ ਜਿਹੜੇ ਮੇਰੇ ਭਰਾ ਦੇਖਦੇ ਹੋਣਗੇ, ਉਹਨਾਂ ਵੱਲੋਂ ਜਾਂ ਤੁਹਾਡੀਆਂ ਸੱਸਾਂ ਵੱਲੋਂ, ਇਹ ਤਾਂ ਨਹੀਂ ਕਹਿੰਦੇ ਵੀ ਰੋਟੀ ਵੱਲੋਂ ਤਾਂ ਗਏ ਅਸੀਂ?
ਨਹੀਂ ਨਹੀਂ ਜੀ, ਰੋਟੀ ਘਰੇ ਬਣਾ ਕੇ ਆਈ ਦੀ ਆ, ਦਾਲ ਸਬਜ਼ੀ ਬਣਾ ਕੇ ਆਈ ਦੀ ਆ, ਆਟਾ ਗੁੰਨਿਆ ਹੁੰਦਾ, ਫੁਲਕੇ ਜਾ ਕੇ ਬਣਾ ਦੇਈਦੇ ਆ।
ਹਾਂ। ਹਾਂ।
ਅਸੀਂ ਜੁਲਾਈ ਤੋਂ ਪ੍ਰੈਕਟਿਸ ਕਰਦੇ ਰਹੇ ਹਾਂ ਹੁਣ ਤੱਕ, ਅਸੀਂ ਪੰਜੋ ਦਿਨ ਪ੍ਰੈਕਟਿਸ ਕਰਦੇ ਸੀ।
ਜੀ।
ਹਾਂ, ਬਸ ਰੋਟੀ ਇੰਨਾ ਕੁ ਉਹਨਾਂ ਨੂੰ ਵਿਚਾਰਿਆਂ ਨੂੰ ਨੌ ਵਜੇ ਮਿਲਦੀ ਆ, ਕਿਉਂਕਿ ਅਸੀਂ ਪੰਜ ਵਜੇ ਕੰਮ ਤੋਂ ਆਈਦਾ, ਸਾਢੇ ਛੇ ਪ੍ਰੈਕਟਿਸ ਤੇ ਆ ਜਾਈਦਾ, ਸਾਢੇ ਅੱਠ ਪ੍ਰੈਕਟਿਸ ਖਤਮ ਹੁੰਦੀ ਆ, ਫਿਰ ਘਰੇ ਜਾ ਕੇ ਨੌ ਵਜੇ ਰੋਟੀ ਬਣਾ ਕੇ ਵਧੀਆ ਲੜਾਈ ਨਹੀਂ ਹੁੰਦੀ, ਆਰਾਮ ਨਾਲ ਸੌ ਜਾਂਦੇ ਖਾ ਪੀ ਕੇ।
ਹੂੰ।
ਥੱਕੇ ਹੋਈ।
ਬਿਲਕੁਲ ਜੀ, ਪਰ ਇਹ ਇਹਦੇ ਵਿੱਚ ਜਿਹੜੀ ਵੱਡੀ ਗੱਲ ਹੈ, ਜਿੱਥੇ ਕੁੜੀਆਂ ਨੇ ਆਪਣੇ ਪਰਿਵਾਰਾਂ ਨੂੰ ਸਾਂਭਣਾ, ਜਿੱਥੇ ਕੁੜੀਆਂ ਨੇ ਆਪਦੀ ਰੋਜ਼ੀ ਰੋਟੀ ਲਈ ਕੰਮ ਕਰਨੇ ਨੇ, ਉਸ ਦੇ ਨਾਲ ਨਾਲ ਫਿਰ ਪੰਜੇ ਦਿਨ ਪ੍ਰੈਕਟਿਸ ਕਰਨੀ ਹੁੰਦੀ ਹੈ। ਸੋ ਇਹਨਾਂ ਲਈ ਹੈਟਸ ਆਫ ਕਿ ਇਹ ਇੰਨੀਆਂ ਮਿਹਨਤ ਕਰ ਰਹੀਆਂ ਨੇ। ਸੋ ਸਿੱਖ ਗੇਮਾਂ ਦੇ ਵਿੱਚ ਇਹਨਾਂ ਦੀ ਟੀਮ ਨੇ ਇਸ ਸਾਲ ਰਿਪਰੈਜ਼ੈਂਟ ਕਰਨਾ ਹੈ ਤੇ ਉੱਥੇ ਦੇਖਾਂਗੇ ਖੋ ਖੋ ਦੀਆਂ ਹੋਰ ਕਿੰਨੀਆਂ ਕੁ ਟੀਮਾਂ ਉਦੋਂ ਤੱਕ ਬਣਨਗੀਆਂ, ਕਿਉਂਕਿ ਜਦੋਂ ਅਪ੍ਰੈਲ ਮਹੀਨੇ ਦੇ ਵਿੱਚ ਸਿੱਖ ਖੇਡਾਂ ਹੋਣੀਆਂ ਨੇ, ਸਾਨੂੰ ਉਮੀਦ ਹੈ ਕਿ ਹੋਰ ਵੀ ਬਹੁਤ ਸਾਰੀਆਂ ਟੀਮਾਂ ਵਿਕਟੋਰੀਆ ਤੋਂ ਇਲਾਵਾ ਨਿਊ ਸਾਊਥ ਵੇਲਜ਼, ਕੁਈਨਜ਼ਲੈਂਡ ਜਾਂ ਸਾਊਥ ਆਸਟ੍ਰੇਲੀਆ ਦੀਆਂ ਸਟੇਟਾਂ ਤੋਂ ਵੀ ਆਉਣਗੀਆਂ। ਮੈਂ ਬੱਚਿਆਂ ਨਾਲ ਵੀ ਗੱਲ ਕਰਨਾ ਚਾਹੂੰ, ਹਰੇ ਕਿ ਬੱਚੇ ਜਿਹੜੇ ਨੇ, ਕਿਉਂਕਿ ਆਸਟ੍ਰੇਲੀਆ ਬੋਰਨ ਨੇ, ਥੋੜੇ ਜਿਹੇ ਸ਼ਾਈ ਨੇ, ਪਰ ਮੈਂ ਚਾਹੁੰਦਾ ਕਿ ਇਹਨਾਂ ਨੂੰ ਵੀ ਪਤਾ ਲੱਗੇ। ਬੇਟਾ, ਕੀ ਨਾਮ ਹੈ ਜੀ ਤੁਹਾਡਾ?
ਪਾਣੀ।
ਬਾਣੀ। ਕਿਵੇਂ ਲੱਗਦਾ ਖੋ ਖੋ ਖੇਡ ਕੇ ਹੁਣ, ਜਦੋਂ ਮੰਮੀ ਹੁਣਾਂ ਨੇ ਤੁਹਾਨੂੰ ਧੱਕੇ ਨਾਲ ਤਾਂ ਲੈ ਆਂਦਾ, ਪਰ ਹੁਣ ਕਿਵੇਂ ਲੱਗਦਾ ਜਦੋਂ ਤੁਸੀਂ ਆਲਰੇਡੀ ਨਿਊਜ਼ੀਲੈਂਡ ਗਏ ਸੀ?
ਹਾਂਜੀ।
ਹਾਂ, ਕਿਵੇਂ ਲੱਗਦਾ ਖੋ ਖੋ ਖੇਡਦੇ ਆ?
ਖੋ ਖੋ ਖੇਡ ਕੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ, ਕਾਜ਼ ਖੋ ਖੋ ਇੱਕ ਯੂਨੀਕ ਗੇਮ ਆ ਕਿ ਅਸੀਂ ਇੰਨਾ ਖੇਡੇ ਨਹੀਂ ਹੈਗੇ ਜਿਵੇਂ ਸਾਡੇ ਬਾਕੀ ਸਪੋਰਟਸ ਆ। ਖੋ ਖੋ ਬਹੁਤ ਡਿਫਰੈਂਟ ਗੇਮ ਆ ਜਿਹੜੀ ਸਾਨੂੰ ਬਹੁਤ ਪਸੰਦ ਆ।
ਜੀ, ਸੋ ਬਿਲਕੁਲ ਜੀ, ਜਿੱਥੇ ਬੱਚਿਆਂ ਦੀ ਸਰੀਰਕ ਫਿਟਨੈਸ ਰਹਿਣੀ ਆ ਤੇ ਜੇਕਰ ਬੱਚੇ ਇਸ ਖੇਡ ਦੇ ਨਾਲ ਜੁੜਦੇ ਨੇ ਨਾ, ਉਹਦੇ ਵਰਗਾ ਜਿਹੜਾ ਮੈਂ ਕਹਿੰਦਾ ਇਹਨਾਂ ਦਾ, ਕਿਉਂਕਿ ਖਾਸ ਕਰਕੇ ਪਵਨ ਹੁਣਾਂ ਦਾ, ਰਣਦੀਪ ਹੁਣਾਂ ਦਾ ਜਿਹੜਾ ਮੋਟਿਵ ਸੀ ਉਹ ਸਫਲ ਹੋ ਜਾਂਦਾ। ਹਾਂਜੀ ਬੱਚੇ, ਤੁਹਾਡਾ ਕੀ ਨਾਮ ਹੈ ਜੀ?
ਨਵਕੀਰਤ।
ਨਵਕੀਰਤ। ਨਵਕੀਰਤ, ਕਿਵੇਂ ਲੱਗਦਾ ਬੱਚੇ ਜਦੋਂ ਹੁਣ ਖੋ ਖੋ ਖੇਡਦੇ ਹੋ?
ਖੋ ਖੋ ਬਹੁਤ ਵਧੀਆ ਲੱਗਦੀ ਆ।
ਹੂੰ।
ਹੂੰ।
ਤੇ ਅੱਗੇ
ਮੰਮੀ ਬਹੁਤ ਭਜਾਉਂਦੀ ਆ।
ਅੱਛਾ, ਪਵਨ ਤੁਹਾਡੀ ਕੁੜੀ ਆ ਇਹ?
ਹਾਂਜੀ।
ਅੱਛਾ, ਵੈਰੀ ਗੁੱਡ।
ਇਹ ਸਾਡੇ ਚਾਰ ਬੱਚੇ ਜੀ ਨੈਸ਼ਨਲ ਵੀ ਖੇਡ ਕੇ ਆਏ ਨੇ।
ਹਾਂਜੀ।
ਓਕੇ, ਤੇ ਕਿਵੇਂ ਲੱਗਦਾ ਹੁਣ ਅੱਗੇ ਤੋਂ ਕੰਟੀਨਿਊ ਕਰੋਗੇ ਜਦੋਂ ਮੰਮੀ ਹੁਣੀ ਆਉਣੋਂ ਹਟ ਗਏ?
ਹਾਂ,
ਕਿਉਂਕਿ ਮੈਨੂੰ ਲੱਗਦਾ ਕਿ ਦੋ ਸਾਲਾਂ ਦੇ ਵਿੱਚ ਇਹਨਾਂ ਦੇ
ਮੰਮੀ ਦੇ ਗੋਡੇ ਪਾਉਣ ਵਾਲੇ ਹੋ ਗਏ।
ਆਪੇ ਕੰਟੀਨਿਊ ਕਰਨਾ ਨਾ।
ਹਾਂਜੀ।
ਆਪਦੇ ਫਰੈਂਡਸ ਨਾਲ ਗੱਲ ਕਰਦੇ ਹੁੰਦੇ ਅਬਾਊਟ ਖੋ ਖੋ?
ਇਹ ਮੇਰੀ ਫਰੈਂਡ ਆ, ਇਹ ਵੀ ਮੇਰੀ ਫਰੈਂਡ ਆ ਬਾਣੀ।
ਇਹਨੂੰ ਲੈ ਕੇ ਆ। ਹਾਂ, ਵੈਰੀ ਗੁੱਡ। ਬੱਚੇ, ਆਪਣਾ ਕੀ ਨਾਮ?
ਮਾਇਰਾ।
ਮਾਇਰਾ। ਮਾਇਰਾ, ਤੁਸੀਂ ਕਦੋਂ ਤੋਂ ਖੇਡਣ ਲੱਗੇ ਹੋ? ਕਿੰਨਾ ਟਾਈਮ ਹੋ ਗਿਆ?
ਪੰਜ ਛੇ ਮਹੀਨੇ ਹੋ ਗਏ।
ਪੰਜ ਛੇ ਮਹੀਨੇ।
ਤੇ ਤੁਸੀਂ ਵੀ ਖੇਡ ਕੇ ਆਏ ਹੋ?
ਹਾਂਜੀ।
Very good. ਤੇ ਹੁਣ ਸਿੱਖ ਗੇਮਾਂ ਜਿਹੜੀਆਂ ਆ ਰਹੀਆਂ ਨੇ, ਉਹਦੇ ਬਾਰੇ ਐਕਸਾਈਟਡ ਹੋ ਪੂਰੇ?
ਹਾਂਜੀ, ਬਹੁਤ ਐਕਸਾਈਟਿਡ।
ਹਾਂ, ਤੇ ਆਪਾਂ ਵੀ ਹੁਣ ਵੀਡੀਓ ਕਰਾਂਗੇ ਖਤਮ, ਪਰ ਵੀਡੀਓ ਤੋਂ ਪਹਿਲਾਂ ਆਪਾਂ ਇੱਕ ਵਾਰੀ ਸਾਰੇ ਜਾਣੇ ਸਿੱਖ ਗੇਮਾਂ ਦੇ ਲਈ ਵੀ ਤੇ ਉਸ ਤੋਂ ਇਲਾਵਾ ਜਿਹੜੀਆਂ ਟੀਮਾਂ ਹੋਰ ਤਿਆਰ ਹੋਣੀਆਂ ਨੇ, ਉਹਨਾਂ ਨੂੰ ਵੀ ਆਪਾਂ ਇਸ ਗੱਲ ਦਾ ਖੁੱਲ੍ਹਾ ਸੱਦਾ ਦਿੰਨੇ ਆ ਕਿ ਤੁਸੀਂ ਆਓ ਸਿੱਖ ਗੇਮਾਂ ਦੇ ਵਿੱਚ, ਭਾਵੇਂ ਐਗਜ਼ੀਬਿਸ਼ਨ ਮੈਚ ਹੋਣ, ਭਾਵੇਂ ਮੁਕਾਬਲੇ ਹੋਣ, ਅਸੀਂ ਮੈਲਬਨ ਦੇ ਵਿੱਚ ਤੁਹਾਡਾ ਤੁਹਾਡਾ ਜੀ ਆਇਆਂ ਨੂੰ ਆਖਾਂਗੇ। ਤੇ ਇੱਕ ਵਾਰੀ ਆਪਾਂ ਸਾਰਿਆਂ ਨੇ ਸਿੱਖ ਗੇਮਾਂ ਦੇ ਲਈ ਵੀ ਸਾਰੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਆਪਾਂ ਸੱਦਾ ਦੇ ਦਈਏ। ਸੋ ਜੀ, ਆਸਟ੍ਰੇਲੀਆ ਦੀ ਉਹ ਖੋ ਖੋ ਦੀ ਟੀਮ ਜਿਹੜੀਆਂ ਨਿਊਜ਼ੀਲੈਂਡ ਸਿੱਖ ਗੇਮਾਂ ਦੇ ਵਿੱਚ ਰਨਰ ਅਪ ਰਹੀ ਹੈ ਤੇ ਹੁਣ ਆਸਟ੍ਰੇਲੀਅਨ ਸਿੱਖ ਖੇਡਾਂ ਦੀ ਤਿਆਰੀ ਕਰ ਰਹੀ ਹੈ, ਇਸ ਟੀਮ ਵੱਲੋਂ ਤੁਹਾਨੂੰ ਖੁੱਲ੍ਹਾ ਸੱਦਾ ਹੈ, ਤੁਸੀਂ ਆਓ ਤਿੰਨ, ਚਾਰ, ਪੰਜ ਅਪ੍ਰੈਲ ਨੂੰ ਮੈਲਬਨ ਸਿੱਖ ਖੇਡਾਂ ਦੇ ਵਿੱਚ, ਜਿੱਥੇ ਇਹ ਖੋ ਖੋ ਦੀ ਟੀਮ ਆਪਣੇ ਪ੍ਰਦਰਸ਼ਨੀ, ਆਪਣੇ ਐਗਜ਼ੀਬਿਸ਼ਨ ਮੈਚ ਖੇਡੂਗੀ। ਸੋ ਅਸੀਂ ਸਾਰੇ ਤੁਹਾਨੂੰ ਸੱਦਾ ਦਿੰਨੇ ਆ ਤੇ ਮਿਲ ਕੇ ਕਹਾਂਗੇ, ਮਿਲਦੇ ਆ ਮੈਲਬਨ।